ਲਓ ਬਾਈ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਾਈ ਟਿਮਾਣੇ ਦੇ ਘਰ। ਆਜੋ ਮਿਲਦੇ ਹਾਂ ਇਹਨਾਂ ਨੂੰ ਤੇ ਇਹਨਾਂ ਦੇ ਕਬੂਤਰਾਂ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਕਬੂਤਰ
ਚਲੋ ਬਾਈ, ਹੋ ਜਾਓ ਅੰਦਰ ਸਾਰੇ।
ਇੱਧਰ ਬਾਈ ਟਵਾਣਾ ਖੜਾ, ਬਾਈ ਟਵਾਣਾ ਖੜਾ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ,
ਇੱਧਰ ਬਾਹਰ ਹੋਇਓ, ਕਬੂਤਰ ਵੇਖ ਲਓ।
ਆਹ ਕਬੂਤਰ ਵੀਰੇ ਪਹਿਲਾਂ ਵੇਖ ਲੈ ਕਬੂਤਰ ਕਿੰਨਾ।
ਬਾਹਰ ਹੋਇਓ, ਬਾਹਰ ਹਨੇਰਾ ਯਾਰ।
ਆ ਜੀ ਇਹਨਾਂ ਦੇ ਕਬੂਤਰ,
ਸਾਰੇ ਵੇਖ ਲਓ ਵੇ ਥੱਲੇ ਕਰਕੇ ਵਿਖਾ ਰਹੇ।
ਬਹੁਤ ਪੁਰਾਣੇ ਕਬੂਤਰ ਆ ਜੀ ਇਹਨਾਂ ਦੇ। ਲਓ ਹਾਂਜੀ,
ਮਸ਼ਹੂਰ ਖੜਾ ਕਬੂਤਰ ਸਾਡਾ।
ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਨਸਲਾਂ ਜੀ ਕਬੂਤਰਾਂ ਦੀਆਂ?
ਮੇਰੇ ਕੋਲ ਵੀਰੇ ਇੱਕ ਕਿੱਕਰ ਮਾਸਟਰ ਕਬੂਤਰ ਆ, ਸਰਪੰਚ ਤੋਂ ਲਿਆ ਸੀ ਮੈਂ, ਡੱਬੇ ਦਾ ਪੁੱਤ ਆ।
ਵੀਡੀਓ ਪਿੱਛੇ ਕਿਉਂ ਸਾਰੇ ਹੋ ਯਾਰ, ਬਾਹਰ ਨਿਕਲੋ।
ਠੀਕ ਆ, ਇਹ ਪੰਦਰਾਂ ਸਾਲ ਦਾ।
ਇਹ ਕਿੰਨੇ ਸਾਲ ਪੁਰਾਣਾ ਕਬੂਤਰ ਆ ਜੀ?
ਮੇਲੂ ਵਾਲਾ ਮਹਿਮੂ ਨੇ ਬਾਜੀ ਵੀ ਛੁੱਟਿਆ ਇਹ ਕਬੂਤਰ।
ਆ ਬਾਈ ਜਮਣਾ ਜੀ।
ਠੀਕ ਹੈ, ਮਹਿਮੂ ਨੇ ਮੇਲੇ ਦੇ ਪਿੰਡ ਬਾਜੀ ਵੀ ਛੱਡਿਆ ਇਹ ਕਬੂਤਰ। ਮੈਂ ਕਬੂਤਰੀ ਸਰਦਾਰ ਦੀ ਸੀਗੀ ਮੇਰੇ ਕੋਲ, ਹਜ਼ਾਰਾਂ ਨਾਲ ਚਵਾਈ ਗੁੰਮਟੀ ਛੁੱਟੀ ਸੀ ਜਿਹੜੀ ਮੋਹਨ ਸਿੰਘ ਨੇ ਛੱਡੀ ਸੀ, ਬਾਅਦ ਚ ਬਾਦਲ ਆ ਗਈ ਸੀ।
ਠੀਕ ਹੈ ਜੀ।
ਸਰਪੰਚ ਕਹਿੰਦਾ ਕਬੂਤਰ ਮੈਂ ਮੋੜਤਾ। ਠੀਕ ਹੈ, ਇਹਦੀ ਪੱਠੀ ਮੇਰੇ
ਖੋਲ ਲਾ ਯਾਰ। ਇਹ ਇਹ ਬਾਈ ਕਿੱਕਰ ਮਾਸਟਰ ਕਿਵੇਂ ਬਣੇ ਸੀ ਕਬੂਤਰ ਬਾਈ ਇਹ?
ਕਿੱਕਰ ਮਾਸਟਰ ਬਾਈ ਧੰਨੇ ਦਾ ਕਬੂਤਰ ਬਾਦਲੋਂ ਚੰਨੂ ਆ ਗਿਆ ਸੀ, ਸਰਪੰਚ ਲਾਲਵੀ ਵਾਲੇ ਨੇ ਲੈ ਆਂਦਾ ਸੀ।
ਹਾਂਜੀ,
ਠੀਕ ਆ ਬਾਈ।
ਠੀਕ ਹੈ ਜੀ, ਉੱਥੋਂ ਇਹ ਚਾਰ ਭਰਾ ਸੀ, ਪੰਜ। ਇੱਕ ਮੋਹਨ ਸਿੰਘ ਕੋਲੇ ਜਾ ਵੜਿਆ, ਇੱਕ ਫੁੱਲ ਵਾਲੇ ਨੂੰ ਦੇਤਾ ਸੀ, ਇੱਕ ਬਾਬੇ ਮਾਜ ਵੀਰਾ ਆਪਣਾ ਬਾਜੀ ਵੰਡੀ ਸੀ ਮਾਹੂਆਣੇ ਵਾਲਿਆਂ ਨੇ ਸੀ ਮੈਂ ਬੱਦਰ, ਉਹ ਅਸੀਂ ਦੇਤਾ ਸੀ ਬੋਰਡ ਨੂੰ।
ਠੀਕ ਹੈ ਜੀ। ਹਾਂਜੀ,
ਠੀਕ ਹੈ, ਉਹਨਾਂ ਚੋਂ ਇੱਕ ਕਬੂਤਰ ਮੇਰੇ ਕੋਲੇ ਆ ਗਿਆ ਸਰਪੰਚ ਤੋਂ ਬੱਚੇ ਕਢਾ ਕੇ ਮੈਂ ਦੌਧਰ ਹਜ਼ਾਰ ਵਾਲਿਆਂ ਦਾ ਤੇ ਕਿੱਕਰ ਮਾਸਟਰਾਂ
ਇਹ ਹੈ ਜੀ ਬਾਈ ਦਾ ਕਿੱਕਰ ਮਾਸਟਰ ਕਬੂਤਰ।
ਆਹ ਵੇਖੋ ਜੀ ਕਬੂਤਰ,
ਦਾ।
ਇਹ ਬਾਈ ਟਿਮਾਣੇ ਦਾ
ਬਹੁਤ ਪੁਰਾਣਾ ਕਬੂਤਰ ਆ
ਇਹਦੀ
ਕਿੱਕਰ ਮਾਸਟਰ ਕਬੂਤਰ
ਜੀ,
ਪੱਠੀ ਲਿਆ, ਇਹਦੀ ਪੱਠੀ ਵੀ ਵਿਖਾਉਣੇ ਆ ਤੁਹਾਨੂੰ,
ਆ।
ਬਹੁਤ ਬੁੱਢਾ ਕਬੂਤਰ ਆ ਜੀ।
ਕੋਈ ਨਹੀਂ।
ਇਹਦੇ ਬੱਚੇ ਬਹੁਤ ਆ ਜੀ ਇਹਨਾਂ ਕੋਲ।
ਆ ਇਹਦਾ ਪੁੱਤ ਹੈ
ਆ ਇਹਦਾ ਪੋਤਾ ਜੀ, ਪੀਲੀਆਂ ਅੱਖਾਂ,
ਰੋਜੀ ਨਾ, ਜਿਹੜੀ ਮੇਰੀ ਮਸ਼ਹੂਰ ਕਬੂਤਰੀ ਹੈ ਰੋਜੀ।
ਪੀਲੀਆਂ ਅੱਖਾਂ ਵਾਲਾ। ਇਹ ਰੋਜੀ ਨਾਲ ਮ- ਬੱਚਾ ਜੀ ਬਾਈ ਦਾ ਟਿਮਾਣੇ ਦਾ ਕਿੱਕਰ ਮਾਸਟਰਾਂ ਚੋਂ ਆ ਜੀ ਇਹ।
ਰੋਜੀ ਕਬੂਤਰੀ ਬਾਈ ਸਟਾਰ ਦੂਸਰਾਂ ਦੀ ਕਬੂਤਰੀ ਦਾ ਪੱਠਾ ਜੀ ਇਹ, ਵੇਖੋ।
ਤੇ ਬਾਈ ਇਹ ਕਿੱਕਰ ਮਾਸਟਰ ਕਿੱਥੋਂ ਬਣੇ ਸੀ ਕਬੂਤਰ ਇਹ?
ਇਹ ਜੀ ਧੰਨੇ ਦਾ ਕਬੂਤਰ ਨਿਕਲ ਗਿਆ ਸੀ ਬਾਦਲੋਂ, ਚਾਰ ਕਬੂਤਰ ਨਿਕਲੇ ਘਰਾਂਗ ਵਾਲੇ ਨਿਹੰਗ ਦਾ, ਕਾਨੇ ਵਾਲੇ ਜਰਨੈਲ ਦਾ, ਮੈਂ ਮਹਿਮੂਆਂ ਨੇ ਮੇਲੇ ਦਾ। ਉਦੋਂ ਮੈਂ ਸੌ ਰੁਪਏ ਬਾਈ ਛੱਡੀ, ਜਵਾਕ ਜਾ ਹੁੰਦਾ ਸੀ, ਪੰਦਰਾਂ ਕਬੂਤਰ ਸੀ ਉੱਥੇ।
ਹਾਂਜੀ
ਇਹ ਆ ਗਿਆ ਜੀ ਚੰਨੂ ਪਹਿਲੇ ਸਰਪੰਚ ਕੋਲੇ, ਉੱਥੋਂ ਸਰਪੰਚ ਲਿਆਇਆ ਚਾਚਾ, ਇਹਨੇ ਇਹਦੀ ਲਾਤ ਵਧਾਈ। ਇਹ ਤੋਂ ਇੱਕ ਕਬੂਤਰ ਲਿਜਾ ਕੇ ਮੈਂ ਦੌਧਰ ਹਜ਼ਾਰ ਵਾਲੀ ਕਬੂਤਰੀ ਦਾ ਲਾਤਾ, ਸਰਦਾਰ ਦੀ ਲਗਿਆ ਸੀ ਮੈਂ।
ਹਾਂਜੀ ਸਰ।
ਹਾਂ, ਉਹਦਾ ਪੁੱਤ ਹੈ, ਇੱਕ ਪੁੱਤ ਇਹਦਾ ਦੌਧਰ ਹੈ। ਇਹ ਪੰਦਰਾਂ ਸਾਲ ਦਾ ਕਬੂਤਰ ਆ। ਮਹਿਮੂਆਂ ਨੇ ਮੇਰਾ ਬਾਜੀ ਛੁੱਟਿਆ ਮੇਲੇ ਦੇ ਬੰਨ ਮੇਰੇ ਘਰ, ਉਹ ਅਸੀਂ ਬਾਜੀ ਨਹੀਂ ਛੱਡਿਆ। ਠੀਕ ਆ।
ਠੀਕ ਹੈ ਜੀ।
ਹਾਂ, ਮੈਂ ਰੋਜੀ ਦੀ ਹੈ,
ਇਹ
ਆ ਵੀ ਰੋਜੀ ਦੀ ਹੈ ਮੇਰੀ, ਇਹ ਵੀ ਨੀ ਮੈਂ ਬਾਜੀ ਛੱਡੀ।
ਆ ਵੀ ਰੋਜੀ ਦੀ ਕਬੂਤਰੀ ਦੀ ਪੱਠੀ ਆ, ਰੋਜੀ ਨਾਲ
ਇਹ ਬਾਈ
ਹਾਂ, ਇਹ ਬਾਜੀ
ਦੀ ਆ ਜੀ, ਵੇਖੋ।
ਦੀ ਜਿਹੜੀ ਕਬੂਤਰੀ ਰੋਜੀ ਹੈ ਜੀ, ਸਟਾਰ ਕਬੂਤਰੀ ਬਾਈ ਦੀ ਦੂਸਰਾਂ ਦੀ, ਉਹਦੀ ਪੱਠੀ ਹੈ ਜੀ ਇਹ।
ਹਾਂ, ਇਹ ਮੈਂ ਬਾਜੀ ਨਹੀਂ ਛੱਡੀ।
ਤੇ
ਇਹ ਸਾਂਭ ਲਈ ਜੀ ਘਰੇ।
ਹਾਂ,
ਠੀਕ ਹੈ, ਇਹ ਘਰੇ ਰੱਖ ਰੱਖੀ ਹੈ ਜੀ। ਤੇ ਬਾਈ ਇਹ ਨਾਲ ਲੋਕ ਕਹਿੰਦੇ ਜੀ ਕਿੱਕਰ ਮਾਸਟਰ ਮੇਰੇ ਕੋਲੇ ਆ, ਕੋਈ ਕਹਿੰਦਾ ਮੇਰੇ ਕੋਲੇ ਆ ਵੀ।
ਹਾਂਜੀ
ਕਿਸੇ ਕੋਲੇ ਨਹੀਂ,
ਇਸ ਟਾਈਮ ਜੀ ਪੰਜਾਬ ਦੇ ਵਿੱਚ ਕਿਹਦੇ ਕੋਲੇ ਕਿੱਕਰ ਮਾਸਟਰ ਹੈ ਜੀ?
ਸੁਖਦੇਵ ਕੋਲੇ ਤੇ ਮੇਰੇ ਕੋਲੇ ਹੋ ਸਕਦੇ ਆ। ਸੁਖਦੇਵ ਕੋਲੇ ਕਿਵੇਂ ਹੋ ਸਕਦੇ ਆ? ਮੋਹਨ ਸਿੰਘ ਵਾਲੇ ਕਬੂਤਰ ਸਾਰੇ ਸੁਖਦੇਵ ਕੋਲੇ ਗਏ ਸੀ।
ਠੀਕ ਹੈ ਜੀ।
ਸੁਖਦੇਵ ਮੋਹਨ ਸਿੰਘ ਨੂੰ ਇੱਕ ਕਬੂਤਰ ਦਿੱਤਾ ਸੀ, ਉਹਦੇ ਗੁੱਲੇ ਖਾਦੇ ਸੀ ਮੈਂ ਤੇ ਕਾਲੇ ਨੇ,
ਠੀਕ
ਹਾਂਜੀ
ਛੱਪੜ ਤੇ ਕਬੂਤਰ ਹੁੰਦੇ ਸੀ। ਇੱਕ ਫੁੱਲੋ ਵਾਲੇ ਕੋਲੇ ਗਿਆ ਸੀ, ਉਹ ਮੈਂ ਤੇ ਸਰਦਾਰ ਲੈ ਆਏ ਸੀ ਜਸਵੀਰ।
ਹਾਂਜੀ ਹਾਂਜੀ।
ਇੱਕ ਗਿਆ ਸੀ ਟਹਿਲੇ ਕੋਲੇ, ਟੁੱਟ ਗਈ ਸੀ ਉਹਦੀ। ਸ਼ਾਹ ਖਾਈ ਪਹਿਲੇ ਤੋਂ ਵਾਪਸ। ਇੱਕ ਬੋਰਡ ਗੁਲਾਬੀ ਵਾਲੇ ਕੋਲੇ ਗਿਆ ਸੀ, ਭੰਗੇ ਵਾਲੇ ਜਿੱਤਿਆ ਸੀ, ਉੱਥੋਂ ਦੇਤਾ ਸੀ ਅਸੀਂ।
ਠੀਕ ਹੈ ਜੀ। ਇਸ ਟਾਈਮ ਪੰਜਾਬ 'ਚ ਕਿਹਦੇ ਕੋਲੇ ਕਬੂਤਰ ਹੈ?
ਸੁਖਦੇਵ ਕੋਲੇ ਤੇ ਮੇਰੇ ਕੋਲੇ ਆਏ, ਸਰਪੰਚ ਕੋਲੇ ਵੀ ਹੈ ਨਹੀਂ ਇਹ।
ਅੱਛਾ ਜੀ, ਤੁਹਾਡੇ ਕੋਲੇ, ਟਿਮਾਣੇ ਕੋਲੇ ਤੇ ਇੱਕ ਸੁਖਦੇਵ ਕੋਲੇ ਹੈ। ਅੱਛਾ, ਸਰਪੰਚ ਲਾਲ ਕੋਲੇ ਕਬੂਤਰ ਹੈ ਨਹੀਂ ਕਿੱਕਰ ਮਾਸਟਰ।
ਸੁਖਦੇਵ ਕੋਲ। ਕਿੱਕਰ ਮਾਸਟਰ ਦੇ ਪਿਓਰ ਕਬੂਤਰ ਜੀ।
ਤੇ ਲੋਕ ਉਹੀ ਆਖੇ ਨੇ ਕਬੂਤਰ ਮੇਰੇ ਕੋਲੇ ਕਿੱਕਰ ਮਾਸਟਰ, ਝੂਠ?
ਨਾ ਆਹ ਸਭ ਝੂਠ ਆ, ਲੋਕਾਂ ਨੂੰ ਪਤਾ ਨਹੀਂ ਕਿੱਕਰ ਮਾਸਟਰ ਕਿਹਨੇ ਨਾਂ ਰੱਖਿਆ। ਸਰਪੰਚ ਦਾ ਲਾਲ ਬਾਈ ਤੋਂ ਧੰਨੇ ਵਾਲੇ ਡੱਬੇ ਕਬੂਤਰ ਤੋਂ ਬਣਿਆ, ਜਿਹੜਾ ਬਾਦਲੋਂ ਨਿਕਲ ਕੇ ਚੰਨੂ ਆ ਗਿਆ ਸੀ।
ਕਿੱਕਰ ਮਾਸਟਰ ਬਣੇ ਲਾਲ ਬਾਈ ਤੋਂ ਹੈ ਜੀ। ਠੀਕ ਹੈ, ਤੇ ਕਿੱਕਰ ਮਾਸਟਰ ਕਿਉਂ ਕਿਹਾ ਗਿਆ ਜੀ ਇਹਨਾਂ ਨੂੰ?
ਉਹਦਾ ਪੁੱਤ ਇੱਕ ਕਿੱਕਰ ਤੇ ਬਹਿਣ ਲੱਗ ਗਿਆ ਸੀ, ਸਰਪੰਚ ਨੇ ਬਾਜੀ ਨਹੀਂ ਛੱਡਿਆ।
ਠੀਕ, ਇਹੋ ਜਿਹਾ ਸੀ ਉਹ ਜੀ?
ਉਹ ਸੀਗਾ ਜੀ ਸ਼ਾਹ ਅੱਖਾਂ ਚੁੱਟ ਸੀ ਕਾਲੇ।
ਠੀਕ ਹੈ, ਉਹ ਕਿੱਕਰ ਮਾਸਟਰ ਸੀ ਜੀ, ਉਹਦੀ ਗਾਂਹ ਲਾਦ ਆਈ ਹੈ ਜੀ।
ਹਾਂ ਹਾਂ, ਉਹਦੀ ਲਾਦ ਪੱਠੇ ਸੀ।
ਠੀਕ ਹੈ ਜੀ। ਲੋਕ ਉਹੀ ਆਖੇ ਨੇ ਮੇਰੇ ਕੋਲੇ ਕੋਈ।
ਨਾ ਕੋਈ ਨਹੀਂ। ਇੱਕ ਮੋਹਨ ਸਿੰਘ ਨੂੰ ਦੇਤਾ ਸੀ, ਗੁੱਲੇ ਖਾਂਦਾ ਸੀ ਸ਼ੇਰਾ ਤੇ ਮੋਹਨ ਸਿੰਘ ਲਗਾਇਆ। ਇੱਕ ਬੋਹੜ ਗੁਲਾਬੇ ਵਾਲਿਆਂ ਨੂੰ ਦਿੱਤਾ, ਬਲਾਡੇ ਵਾਲੇ ਜਿੱਤਿਆ ਸੀ। ਮੈਂ ਤੇ ਕਾਲਾ ਕਬੂਤਰ ਡਾਉਂਦੇ ਹੁੰਦੇ ਸੀ ਭੰਗੇ ਵਾਲੇ, ਉਹਨੂੰ ਦੇ ਆਏ ਜਿੱਤ ਕੇ। ਠੀਕ ਹੈ। ਇੱਕ ਮੈਂ ਬੱਦਰ, ਮੈਂ ਮੀਰਾ ਆਪਣਾ ਬਾਜੀ ਵੰਡੀ ਆ ਉਦੋਂ, ਮੈਂ ਤੇ ਕਾਲਾ ਸੀ, ਉਹ ਅਸੀਂ ਦੇਤੇ ਫੁੱਲੋ ਵਾਲੇ ਨੂੰ।
ਠੀਕ ਹੈ। ਤੇ ਉਹਦੀ ਉਮਰ ਕਿੰਨੀ ਕੁ ਤੁਹਾਡੀ?
ਉਦੋਂ ਮੇਰੀ ਉਮਰ ਸੀਗੀ ਜੀ ਵੀਹ ਸਾਲ ਦੀ,
ਠੀਕ ਹੈ ਜੀ, ਠੀਕ ਹੈ।
ਵੀਹ ਸਾਲ ਜੀ। ਇਹਨਾਂ ਨੇ ਬਚਪਨ ਤੋਂ ਹੀ ਕਬੂਤਰਾਂ ਦਾ ਸ਼ੌਂਕ ਰਿਹਾ ਜੀ, ਹਜੇ ਤੱਕ ਕਬੂਤਰਾਂ ਦਾ ਸ਼ੌਂਕ ਸੰਭਾਲ ਕੇ ਰੱਖਿਆ।
ਹਾਂ ਪੱਚੀ ਸਾਲ ਦੀ।
ਧੰਨੇ ਨਾਲ ਬਾਈ
ਆਜੋ ਜੀ, ਆਪਣੀ ਤੁਹਾਡੀ ਰੋਜੀ ਕਬੂਤਰੀ ਨੂੰ ਮਿਲਦੇ ਹਾਂ।
ਹੂੰ
ਆਜੋ ਜੀ,
ਉਹ ਉੱਪਰ ਆ ਰੋਜੀ
ਇੱਧਰ ਬਾਈ ਦੇ ਦੂਜੇ ਕਬੂਤਰ ਟਿਮਾਣੇ ਦੇ, ਪਹਿਲਾਂ ਕਬੂਤਰ ਵਿਖਾ ਦੇ ਕਰ ਫੇਰ। ਆ ਵੇਖ ਲਓ ਪਹਿਲਾਂ ਕਬੂਤਰ
ਡੱਬਾ।
ਆ ਜੀ ਇਹਨਾਂ ਦੇ ਕਬੂਤਰ, ਬਹੁਤ ਪੁਰਾਣੇ ਕਬੂਤਰ ਆ ਜੀ, ਦੇਖੋ ਸਾਰੇ।
ਇਹ ਬਾਈ।
ਆਹ ਜਾਣੀ ਵਿਖਾਓ, ਮੈਂ ਵਿਖਾਉਣਾ।
ਚੱਲ ਪਰ ਇੱਧਰ
ਜਾ ਕੇ ਤੂੰ ਬੱਚੇ ਨੂੰ ਮਾਰ ਮੂਰ ਤੇ ਕਿਹੜਾ ਬਗਾਂ ਭੱਜਦਾ।
ਜਾਈ ਬਾਈ ਵਿੱਚ।
ਇੱਕ ਮਿੰਟ, ਬਾਹਰ ਬੰਦ ਕਰ। ਆਹ ਕਬੂਤਰੀ ਜੀ ਮੇਰੀ ਰਾਜੀ ਬਾਈ ਛੁੱਟੀ ਸੀ, ਪਹਿਲੀ ਐਂਟਰੀ ਨੈਬ ਕਿਆਣਾ ਜਿੱਦੇ ਕਰਾਈ ਹੈ।
ਹਾਂਜੀ, ਠੀਕ ਹੈ ਜੀ,
ਉਹਦੇ ਢਾਬਾ ਵਾਲਿਆਂ ਨੇ ਪੈਸੇ ਲੱਗੇ, ਕੀਪੇ ਦੇ ਚੇਲੇ ਆ, ਗੁਰਦੁਆਰਾ ਸਾਹਿਬ ਤੇ ਬਹਿ ਗਈ ਰਾਤ ਨੂੰ ਮਲਾਈ ਦੁਸਰ ਹਰ ਗਈ। ਇਹ ਮੇਰੇ ਵੱਡੇ ਕਬੂਤਰ ਦੀ ਆ, ਕਿੱਕਰ ਮਾਸਟਰ ਦੀ।
ਠੀਕ ਹੈ ਜੀ।
ਅੱਛਾ, ਕਿ ਕਿੱਕਰ ਮਾਸਟਰ ਦੀ ਹੈ ਜੀ ਇਹ?
ਹਾਂ ਹਾਂ ਹਾਂ, ਇਹ ਮੇਰੇ ਵੱਡੇ ਦੀ ਆ ਜੀ ਕਬੂਤਰੀ।
ਇਹ ਉਸ ਕਬੂਤਰ ਦੀ ਹੈ ਜਿਹੜਾ ਆਪਾਂ ਉੱਧਰਲੇ ਖੁੱਡੇ 'ਚ ਵੇਖਿਆ। ਠੀਕ ਹੈ ਜੀ।
ਸਰਦਾਰ ਦੀ ਇੱਥੇ ਹਰਗੀ ਨੂੰ ਉਹਨੇ ਨੇ ਰੱਖ ਲਈ ਸੀ ਲਾਲ ਬਾਈ, ਉਹਦੀ ਪੱਠੀ ਆ ਜੱਸੋ ਵਾਲਾਂ ਦੀ।
ਤੇ ਆ ਡੱਬਾ ਜਿਹਾ ਕਿਹੜਾ ਕਬੂਤਰ ਆ ਜੀ, ਫੜਿਓ?
ਇਹ ਡੱਬਾ ਇਹ ਡੱਬਾ ਕਬੂਤਰ ਜੀ ਮੈਂ ਛੱਡਿਆ ਸੀ ਭੰਗੇ ਵਾਲੇ
ਠੀਕ ਹੈ, ਕਦੋਂ ਦਾ ਜੀ?
ਹਾਂਜੀ,
ਭੁੱਚਰ ਦੇ ਪਿੰਡ ਛੱਡਿਆ, ਜਦੋਂ ਜਸਵੀਰ ਕੋਲੇ ਇਹਦੀ ਮਾਂ ਸੱਤ ਬਾਜ਼ੀਆਂ ਵਾਲੀ। ਮੈਂ ਪਿੰਡ 'ਚ ਸਰਦਾਰ ਨੂੰ ਪੁੱਛ ਕੇ ਬਲੌਰਾ ਮਰ ਗਿਆ, ਫਿਰ ਉਹ ਗੇਟ ਨਾਲ ਦੋ ਕਬੂਤਰ ਦਿੱਤੇ ਸੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਸੱਤ ਬਾਜ਼ੀਆਂ ਵਾਲੀ ਦਾ
ਹਾਂਜੀ,
ਤੇ ਫੁੱਲੀ ਸਿਰਿਆ ਕਬੂਤਰ ਸੀ ਮੇਰੇ ਕੋਲੇ ਉਹਦਾ। ਉਹਤੇ ਬਿੰਦਰ ਨਾਲ ਪੈਸੇ ਲਾਏ ਆ, ਮੇਰੀ ਬਾਜੀ ਦਾ ਰੌਲਾ ਪੈ ਗਿਆ ਕਿੰਗਰੀ, ਕਾਕੇ ਨੂੰ ਵੀ ਪਤਾ ਇਸ ਗੱਲ ਦਾ।
ਹਾਂਜੀ।
ਠੀਕ ਹੈ ਜੀ,
ਉਹਤੇ ਮੈਂ ਕਬੂਤਰ ਲਾਲ ਵੀ ਵਾਲਾ ਦੂਸਰ ਵਾਲੇ ਦਾ ਮਿਥ ਲਿਆ, ਇਹ ਜਾ ਵੜਿਆ। ਇਹ ਰਾਜੇ ਨੇ ਲਿਆਂਦਾ ਤਿੰਨ ਦਿਨ ਕਦੋਂ ਇਹਦੀ ਡਾਈ ਇਹਦੀ ਉੱਡੀ, ਫੇਰ ਮੈਂ ਲਿਆ ਇਹ ਕਬੂਤਰ
ਠੀਕ ਹੈ,
ਠੀਕ ਹੈ ਜੀ,
ਰਾਜੇ ਤੋਂ, ਮੁਕਤਸਰ ਵਾਲੇ ਤੋਂ।
ਠੀਕ ਹੈ ਜੀ।
ਠੀਕ ਆ। ਉਹਤੇ ਮੈਂ ਇਹਨੇ ਕਬੂਤਰ ਮਿਥਿਆ ਬਿੰਦਰ ਨੇ, ਕਿਹਦਾ ਕਾਕੇ ਦਾ ਕਾਂਤੇ ਦਾ ਬਲਮਗੜ ਬਾਈ ਜਿੱਤਿਆ ਜਿਹੜਾ, ਉਹ ਛੇ ਵਜੇ ਹਰਿਆ, ਮੇਰਾ ਸਵਾ ਛੇ ਹਰ ਗਿਆ। ਦੋ ਕਬੂਤਰਾਂ ਨੇ ਟਾਈਮ ਕੀਤਾ ਉਹਦੇ ਮੇਰੇ ਤੋਂ ਅੱਗੇ ਦਿਨ ਨਹੀਂ ਛਿਪਿਆ।
ਠੀਕ ਹੈ।
ਸਰਦਾਰ ਦੇ ਘਰੇ ਸੀ ਉਦੋਂ ਮੈਂ, ਲਾਲ ਵੀ ਵਾਲਾ ਦੂਸਰਾ ਵਾਲਾ ਕਬੂਤਰ ਸੀ ਮੇਰਾ, ਢਿੱਡ ਔਰੀ ਗੁਲਾਬੀ। ਇਹ ਦੁਬਾਰੇ ਮੈਂ ਲਿਆਂਦਾ।
ਠੀਕ ਹੈ ਜੀ,
ਡੱਬਾ।
ਹਾਂ, ਇਹਦੀ ਗਾਂ ਪੋਤਰੀ ਮਾਹੂਆਂ ਨੇ ਛੱਡੀ, ਮਾਂਗਿਆਂ ਨੇ ਬੈਠੀ ਨਹੀਂ, ਮਾਹੂਆਂ ਨੇ ਜਿਹੜੀ ਚੰਨੂ ਆ ਆ ਗਈ।
ਅੱਛਾ, ਐਰ ਕੀ ਮੈਂ ਹੁਣ ਛੱਡੇ ਤੁਸੀਂ?
ਹਾਂ, ਇਹਦੀ ਪੋਤਰੀ ਇਹਦੀ ਪੱਠੀ ਦੀ ਪੱਠੀ ਹੈ।
ਠੀਕ ਹੈ ਜੀ।
ਅੱਛਾ, ਚੀਨੀ ਹੈ ਜੀ ਇਹ।
ਹਾਂ, ਇਹ ਚੀਨੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਡੱਬਾ ਫਿਰ ਕਿਹੜੀ ਨਸਲ ਚ ਆ ਜਾਂਦਾ ਜੀ ਇਹ?
ਡੱਬਾ ਇਹ ਦਿਆਲਿਆ ਦਿਆਲਾ ਕਬੂਤਰ ਮੈਂ ਪਿੰਡ 'ਚ ਦਿੱਤਾ ਬਲੌਰੇ ਨੂੰ ਦੋ ਕਬੂਤਰ, ਜਸਵੀਰ ਸਰਦਾਰ ਜੀ ਨੂੰ ਪੁੱਛ ਕੇ।
ਠੀਕ ਹੈ ਜੀ।
ਹਾਂ
ਤੇ ਅੱਛਾ, ਇਹਦੀ ਪੱਠੀ ਹੈ ਜੀ ਇਹ?
ਹਾਂ, ਇਹਦੀ ਪੱਠੀ ਹੈ।
ਠੀਕ ਹੈ, ਇਹ ਮਤਲਬ ਜਸਵੀਰ ਵਾਲੇ ਕਬੂਤਰ ਆ ਜੀ, ਸਰਦਾਰ ਵਾਲੇ।
ਹਾਂ, ਇਹ ਸਰਦਾਰ ਦਾ ਕਬੂਤਰ ਹੈ, ਰਾਜੇ ਨੇ ਫੜ ਲਿਆ ਸੀ।
ਹਾਂਜੀ,
ਰਾਜੇ ਤੋਂ ਮੈਂ ਲਿਆ ਜੀ, ਤਿੰਨ ਦਿਨ ਬਮੀਹੇ ਡਾਈ ਜਦੋਂ ਇਹਦੀ ਪੱਠੀ ਮੈਨੂੰ ਪਤਾ ਲੱਗਿਆ, ਮੁੜ ਕੇ ਉਹ ਤੋਂ ਮੈਂ ਲੈ ਲਿਆ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਇਹ ਭੰਗੇ ਵਾਲਾ ਲਿਖ ਲਿਆ ਸੀ ਪੁੱਚਰ ਦੇ ਪਿੰਡੋਂ।
ਆਹ ਵੇਖੋ ਜੀ ਡੱਬਾ ਕਬੂਤਰ, ਸਰਦਾਰ ਦੇ ਘਰੋਂ ਆਇਆ ਜੀ।
ਅੱਛਾ, ਇਹ ਬਾਈ ਦਾ ਜੀ ਮੋਹਨ ਸਿੰਘ ਅੱਜ ਸਰਦਾਰ ਜਸਵੀਰ ਦੇ ਘਰੋਂ ਕਬੂਤਰ ਸੀ ਜੀ।
ਸੱਤ ਬਾਜ਼ੀਆਂ ਦੀ ਮਾਂ ਜਿੱਤੀ ਸੀ ਬਲੌਰੇ ਕੋਲੇ।
ਹਾਂਜੀ, ਬਹੁਤ ਚੰਗਾ ਜੀ ਖੂਨ ਆ ਇਹ ਜੀ। ਇਹ ਦਿਆਲੇ ਕਬੂਤਰ ਆ ਜੀ ਬਾਈ ਟਿਵਾਣੇ ਦੇ, ਇਹ ਦਿਆਲੇ ਆ ਜੀ।
ਹਾਂ, ਇਹ ਸੱਤ ਬਾਜ਼ੀਆਂ ਲਾਲ ਵੀ ਮਾਂ ਜਿੱਤੀ ਸੀ ਇਹਦੀ ਬਲੌਰੇ ਤੋਂ। ਕਬੂਤਰੀ ਲਿਜਾ ਕੇ ਮੈਂ ਪਿਓ ਧੀ ਲਾਤੇ ਸੀ। ਇਹ ਬਾਹਲਾ ਉੱਡਦਾ ਹੁੰਦਾ ਸੀ ਸਰਦਾਰ ਨੇ ਤੇ ਪੈਸੇ ਕਹਿੰਦੇ ਲਾ ਲਈ, ਪਰ ਇਹਦੇ ਤੇ ਨਹੀਂ ਲਾਏ।
ਠੀਕ
ਮੈਂ ਲਾਲ ਵੀ ਵਾਲੇ ਕਬੂਤਰ ਤੇ ਲਾਏ। ਬਿੰਦਰ ਨੇ ਕਬੂਤਰ ਮੇਰੇ ਆਈ ਕਾਂਤੇ ਦਾ ਬਲਮਗੜ੍ਹ ਜਿੱਤਿਆ ਸੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਇਹ ਉਹਦੇ ਭੱਜ ਗਿਆ, ਇਹ ਰਾਜਾ ਲਿਆਇਆ ਮੁਕਤਸਰ ਵਾਲਾ, ਉਹ ਤੋਂ ਮੈਂ ਲੈ ਲਿਆ ਜੀ ਬਾਅਦ ਚ ਸਰਦਾਰ ਕੋਲੋਂ ਆ ਕੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਕਬੂਤਰ ਹੈ ਬਾਈ ਦੇ।
ਹਾਂ, ਇਹਦੇ ਤਿੰਨ ਦਿਨ ਵੀ ਉੱਡੀ ਆ ਬੱਬੀ ਇਹ।
ਚਲੋ ਇੱਧਰਲੇ ਪਾਸੇ
ਆਜੋ ਜੀ, ਆਪਾਂ ਹੁਣ ਤੁਹਾਡੀ ਸਟਾਰ ਕਬੂਤਰੀ ਨੂੰ ਮਿਲਦੇ ਹਾਂ ਰੋਜੀ ਨੂੰ।
ਆਹ ਖੜ ਜਾਓ।
ਬਾਈ ਦੀ ਰੋਜੀ
ਆਹ ਮੇਰੇ ਦਿਆਲੇ ਕਬੂਤਰ ਆ ਜੀ, ਜਿਹੜੀ ਮੇਰੀ ਤੇ ਰੁਪਈਏ ਲੱਗੇ ਸੀ ਚਲੀ ਗਈ, ਉਹਦੇ ਤਖਾਨ ਵਾਲੇ ਬੈਠੀ ਨਹੀਂ।
ਡਾਂਗੀ ਛੱਡੀ ਸੀ ਬਾਈ ਜਿਹੜੀ ਤੁਸੀਂ।
ਹਾਂ, ਡਾਂਗੀ ਛੱਡੀ ਜਿਹੜੀ, ਉਹਦਾ ਭਰਾ ਮੈਂ ਬਾਜੀ ਨਹੀਂ ਇੱਕ ਛੱਡਿਆ।
ਠੀਕ ਹੈ ਜੀ।
ਇਹ ਸਰਦਾਰ ਦੀ ਲਾਲ ਬਾਈ ਕਬੂਤਰੀ ਉੱਡੀ, ਉਹਦਾ ਪੱਤਾ ਇਹ।
ਇਹ ਬੱਚਿਆਂ ਵਾਸਤੇ ਰੱਖ ਲਿਆ ਜੀ।
ਹਾਂ, ਇਹ ਬੱਚਿਆਂ ਖਾਤਰ ਰੱਖ ਲਿਆ ਜੀ ਮੈਂ।
ਠੀਕ ਹੈ ਜੀ।
ਕਹਾਂ ਚੱਲਾਂਗੇ?
ਬਾਈ ਦਾ ਦੂਜਾ ਖੁੱਡਾ ਜੀ।
ਇਹ ਬਾਈ ਦਾ ਤੀਜਾ ਖੁੱਡਾ। ਇਹ ਚ ਕਿਹੜੇ ਕਬੂਤਰ ਆ ਜੀ ਤੁਹਾਡੇ ਉੱਡਣ ਵਾਲੇ ਜੀ?
ਹਾਂਜੀ,
ਅੱਛਾ, ਬਾਜੀਆਂ ਵਾਲੇ ਕਬੂਤਰ ਦੂ। ਠੀਕ ਹੈ ਜੀ। ਇਹ ਬਾਈ ਟਿਵਾਣੇ ਦੇ।
ਆਹ ਕਬੂਤਰ ਮੈਂ ਲੁੱਦਰ ਨਾਲ ਰੱਖੀ ਫਿਰਦਾ ਜੀ, ਇਹਨਾਂ ਦਾ ਭੂਰੀ ਨਾਲ ਬਾਜੀ ਵੰਡੀ ਸੀ
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਮਾਹੂ ਵਾਲੇ ਉਹਦੇ ਤੇ ਲੰਬੀ ਅੱਠ ਕਬੂਤਰ ਸੀ ਉਹਦੇ, ਦੁਸਰ ਨਹੀਂ ਕਰਾਈ, ਭੂਰੀ ਕਹਿੰਦਾ ਨਹੀਂ ਕਰਾਉਣੀ।
ਅੱਛਾ, ਇਹ ਤੁਹਾਡਾ ਲੁੱਦਰ ਹੈ ਜੀ, ਜਿਹੜਾ ਪਿਛਲੇ ਸਾਲ ਜਿੱਤਿਆ ਉਹ ਨਹੀਂ ਜੀ?
ਹਾਂ, ਇਹ ਮੇਰਾ ਲੁੱਦਰ ਐਕਤੀ ਬਣਾਇਆ। ਨਹੀਂ, ਐਕਤੀ ਉੱਡਿਆ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਲੁੱਦਰ ਵੀ ਤੁਹਾਡਾ ਬਹੁਤ ਮਸ਼ਹੂਰ ਹੋਇਆ
ਹਾਂ, ਇਹ ਉੱਥੇ
ਮਸ਼ਹੂਰ।
ਕਬੂਤਰ ਜੀ,
ਕੁਤਲੇ ਵੀ ਦਿਨ ਕਰਕੇ ਆਇਆ।
ਅੱਛਾ, ਇਹ ਮਤਲਬ ਤਿੰਨ ਬਾਈਆਂ ਦਾ ਜੇਤੂ ਹੈ ਤੁਹਾਡਾ ਕਬੂਤਰ।
ਪੂਰਾ ਮਸ਼ਹੂਰ ਕਬੂਤਰ ਹੈ ਜੀ ਇਹ।
ਹਾਂ ਹਾਂ, ਆ ਹੁਣ ਛੱਡਣਾ ਜੀ ਇਹ ਮੈਂ ਇੱਕ ਭਾਦੋਂ ਨੂੰ।
ਇਹ ਹੁਣ ਵੀ ਛੱਡਣਾ ਜੀ ਬਾਈ ਜੀ? ਠੀਕ ਹੈ। ਤੇ ਆਹ ਤੁਹਾਡਾ ਹਰੇ ਰੰਗ ਵਾਲਾ ਬੈਠੇ ਸੋਹਣਾ ਜਿਹਾ।
ਇਹ ਹੈਗਾ ਰੋਜੀ ਦੇ ਭਰਾ ਦਾ।
ਠੀਕ ਹੈ ਜੀ,
ਵੇਖਣਾ ਹੀ ਬਾਹਰ ਨਾ ਨਿਕਲੇ।
ਇੱਕ ਮਿੰਟ, ਇਹ ਨਹੀਂ ਉਹਦੇ ਜੀ, ਉਹ ਇੱਧਰ ਫਿਰਦਾ ਰੋਜੀ ਦੇ ਭਰਾ ਦਾ ਕਿੱਧਰ ਗਿਆ?
ਉਹ ਫਿਰਦਾ ਜੀ ਚਿੱਟੀਆਂ ਅੱਖਾਂ ਦਾ।
ਠੀਕ ਹੈ ਜੀ,
ਹਾਂ, ਰੋਜੀ ਦੇ ਭਰਾ ਦਾ ਜੀ।
ਠੀਕ ਹੈ। ਤੁਹਾਡੀ ਰੋਜੀ ਜਿਹੜੀ ਮਸ਼ਹੂਰ ਹੈ ਜੀ।
ਮਸ਼ਹੂਰ ਕਬੂਤਰੀ ਮੇਰੀ ਕਾਲੇ ਦਾ ਪੁੱਤ ਸੀ ਮੇਰੇ ਕੋਲੇ, ਸਰਦਾਰ ਵਾਲੇ ਦਾ, ਖੁੱਡੀਆਂ ਵਾਲੀ ਦਾ ਹੈ।
ਅੱਛਾ ਜੀ, ਸਰਦਾਰ ਵਾਲਾ ਚੋਂ ਕਾਲੇ ਦੇ ਪੁੱਤ ਵਾਲਾ ਚੋਂ ਹੈ ਜੀ।
ਹਾਂਜੀ
ਆਹ ਵੇਖੋ ਜੀ, ਚਿੱਟੀਆਂ ਅੱਖਾਂ, ਕਾਲੀ ਨੋਕ ਕਬੂਤਰ
ਠੀਕ ਹੈ ਜੀ,
ਹਾਂ, ਇਹ
ਦੀ।
ਠੀਕ ਹੈ ਜੀ, ਠੀਕ ਹੈ।
ਹੁਣ ਮੈਂ ਬਾਹਰ ਕੱਢਿਆ ਜੀ, ਬਾਈ ਛੱਡਣੇ ਆ।
ਸਾਰੇ ਬਾਰੀ ਛੱਡਨੇ ਜੀ ਥੱਲੇ। ਠੀਕ ਹੈ ਜੀ। ਆਹ ਨਵੇਂ ਕੱਢੇ ਜੀ ਤੁਸੀਂ ਹੁਣ।
ਹਾਂਜੀ,
ਹਾਂਜੀ, ਬਹੁਤ ਵਧੀਆ ਕਬੂਤਰ ਹੈ ਜੀ। ਠੀਕ ਹੈ ਜੀ, ਆ ਜਾਓ।
ਇਹਦੀ ਫੋਟੋ ਤਾਂ ਨਹੀਂ ਆਈ ਜਾਂਦੀ।
ਚਲੋ ਜੀ, ਬਾਈ ਦੇ ਆਪਾਂ ਉੱਪਰਲੇ ਖੁੱਡੇ ਵੇਹਣੇ ਆ। ਆਜੋ ਸਰ।
ਉਹ ਖੁੱਡਾ ਖੁੱਲਾ ਛੱਡ ਰੱਖਿਆ ਪਹਿਲਾਂ
ਤੂੰ ਨਾ ਇਹਨੂੰ ਛੱਡ ਦੇ ਵਿੱਚ।
ਬਾਹਰ ਆਇਆ।
ਹਾਂਜੀ, ਆਹ ਕਿਹੜੇ ਮਸ਼ਹੂਰ ਹੈ ਜੀ?
ਹਾਂਜੀ, ਇੱਥੇ ਕਿਹੜੀਆਂ ਕਿਹੜੀਆਂ ਨਸਲਾਂ ਜੀ ਤੁਹਾਡੇ ਕੋਲ?
ਇੱਥੇ ਜੀ ਨਸਲਾਂ, ਇੱਕ ਮਿੰਟ ਆ ਬਾਈ ਸੋਨੂ ਦੇ ਪਿੰਡ ਛੱਡੀ ਦੁੱਧਰੋਂ ਵੱਡੇ ਕਬੂਤਰ ਜਿਹੜਾ ਤੁਹਾਨੂੰ ਵਿਖਾਇਆ ਸੱਤਵੀਂ ਏਰੀਆ ਟਰੈਕਟਰ ਤੇ ਉਹਦੇ।
ਅੱਛਾ, ਕਿੱਕਰ ਮਾਸਟਰ ਹੈ ਜੀ ਇਹ।
ਹਾਂ, ਕਿ ਮਾਸਟਰਾਂ ਦੀ ਆ Rangian ਸੱਤਵੀਂ ਹਰਗੀ ਸੀ ਉਹਦੇ।
ਅੱਛਾ ਜੀ,
ਇਹ ਬੂਟੇ ਕਹਿੰਦੇ ਛੱਡੀ ਦੁੱਧਰੋਂ ਮੈਂ ਲਿਆਂਦੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਹਜ਼ਾਰ ਵਾਲਿਆਂ ਦੀ ਕਬੂਤਰੀ ਲਾਈ ਸੀ।
ਇਹ ਬੂਟਾ ਦੁੱਧ ਵਾਲਾ ਬਾਈ ਜੀ ਦਾ ਚੇਲਾ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਠੀਕ ਹੈ ਜੀ। ਹਾਂਜੀ, ਆ ਜੀ।
ਆ ਵੀ ਕਿੱਕਰ ਮਾਸਟਰ ਦੀ ਪੱਠੀ ਆ ਇਹਨਾਂ ਦਾ ਮਾਂ।
ਅੱਛਾ, ਇਹ ਕਿੱਕਰ ਮਾਸਟਰ ਹੈ ਜੀ ਬਾਈ ਦੇ ਮਸ਼ਹੂਰ।
ਹਾਂ, ਇਹ ਮਾਮਾ, ਹਾਂ,
ਇਹ ਵੀ ਵੱਡੇ ਕਬੂਤਰ ਦੀ ਪੱਠੀ ਆ ਜੀ।
ਹਾਂਜੀ,
ਇਹ ਮਾਮਾ ਦਾ ਫਰਕ ਹੈ। ਇਹ ਸਰਦਾਰ ਦੀ ਕਬੂਤਰੀ ਇੱਥੇ ਹਰ ਗਈ, ਨੋਨੇ ਨੇ ਰੱਖ ਲਈ ਸੀ ਮੇਰੇ ਪਿੰਡ ਜੱਸੋ ਵਾਲਾਂ ਦੀ।
ਇਹ ਸਰਦਾਰ ਦੀ ਕਬੂਤਰੀ ਆ ਜੀ।
ਠੀਕ ਹੈ, ਕਿੱਕਰ ਮਾਸਟਰ ਹੈ ਜੀ।
ਹਾਂ,
ਠੀਕ ਹੈ ਜੀ। ਤੇ ਤੁਹਾਡੀ ਰੋਜੀ ਜੀ। ਅੱਛਾ, ਆ ਜੀ ਬਾਈ ਜੀ ਸਟਾਰ ਕਬੂਤਰੀ, ਕਰ ਲਓ
ਆਹ
ਆਹ ਮੇਰੀ ਸਟਾਰ
ਦਰਸ਼ਨ ਫਿਰ।
ਜੀ ਦੂਸਰਾਂ ਦੀ ਹੀਰੋ, ਇਸੇ
ਆ ਜੀ।
ਹਾਂ, ਦੂਸਰਾ ਦੀ ਹੀਰੋ ਆ ਜੀ ਬਾਈ।
ਮਾਰੇ ਆਏ ਆ ਸਪੈਸ਼ਲ ਜੀ ਅਸੀਂ।
ਚਾਰ ਸਾਲ ਹੋ ਗਏ, ਪੰਜਵੀਂ ਵੀ ਰਹੀ ਹੈ।
ਠੀਕ ਹੈ ਜੀ, ਇਹ ਚਾਰ ਸਾਲ ਜਿੱਤਦੀ ਰਹੀ ਹੈ ਦੂਸਰਾ ਜੀ।
ਹਾਂਜੀ
ਹਾਂਜੀ, ਰੋਜੀ ਮੈਂ ਤੇ ਮੈਂ ਸੁਣਿਆ ਜੀ ਇਹਦੇ ਪੈਸੇ ਵੀ ਲੱਗ ਗਏ ਸੀ ਵੀ।
ਚਾਰ ਸਾਲ ਜੀ ਦੂਸਰਾਂ ਦੀ ਹੀਰੋ ਰਹੀ ਹੈ।
ਹਾਂ, ਇਹਦੇ ਰੁਪਈਏ ਬਹੁਤ ਲੱਗੇ ਗਏ, ਪਰ ਮੈਂ ਦਿੱਤੀ ਨਹੀਂ। ਪਰ
ਠੀਕ ਹੈ ਜੀ, ਠੀਕ ਹੈ ਜੀ। ਇਹ ਬਾਈ ਕਹਿੰਦੇ ਵੀ ਅਸੀਂ ਕਿਸੇ ਵੀ ਕੀਮਤ ਤੇ ਕਬੂਤਰੀ ਨਹੀਂ ਦਿੰਦੇ, ਭਾਵੇਂ ਕੋਈ ਦਸ ਲੱਖ ਦੇਵੇ ਜੀ।
ਹਾਂਜੀ,
ਠੀਕ ਹੈ ਜੀ।
ਆਹ ਕਬੂਤਰੀ ਮੇਰੀ ਦਾਨੇ ਵਾਲੇ ਉਹਦੇ ਬਾਈ ਜਿੱਤੀ ਆ, ਸਾਰਿਆਂ ਨੇ ਸ਼ਹਿਰ 'ਚ ਜਾ ਵੜੇ।
ਹਾਂਜੀ, ਇਹ ਰੋਜੀ ਹੈ ਜੀ ਬਾਈ ਦੀ ਟਿਵਾਣੇ ਦੀ।
ਇਹ ਰੋਜੀ ਜੀ।
ਆਹ ਦਾਨੇ ਵਾਲੇ ਬਾਈ ਜਿੱਤੀ ਆ ਦਿੱਤੀ ਮਲੋਟ ਦੇ ਵਿੱਚ ਬਾਜੀ ਸੀ।
ਠੀਕ ਹੈ ਜੀ, ਇਹ ਦਾਨੇ ਵਾਲੇ ਜਿੱਤੀ ਹੈ ਜੀ।
ਉਹਤੇ ਜੱਗਾ ਆ ਗਿਆ, ਉਹ ਕਹਿੰਦਾ ਬਾਈ ਬਾਜੀ ਵੰਡ ਲੈ, ਮੈਂ ਵੰਡ ਲਈ। ਅੱਠ ਵਜੇ ਭਾਈ ਆ ਜੀ, ਕੱਪ ਮੈਨੂੰ ਦੇਤਾ ਸੀ।
ਠੀਕ ਹੈ ਜੀ, ਠੀਕ ਹੈ ਜੀ,
ਦਾਨੇ ਵਾਲੇ ਉੱਡੀ ਆ ਕਬੂਤਰੀ।
ਠੀਕ ਹੈ ਜੀ।
ਠੀਕ ਹੈ।
ਆਜੋ ਜੀ, ਆਪਾਂ ਬਾਈ ਜੀ ਦੇ ਉੱਪਰਲੇ ਕੋਠੇ ਉੱਪਰ ਵਾਲੇ ਖੁੱਡਿਆਂ ਦੇ ਦਰਸ਼ਨ ਕਰਦੇ ਹਾਂ ਜੀ।
ਬਾਹਰ ਬੰਦ ਕਰੀ।
ਖੁੱਡੇ ਭੇੜ ਦਿਓ ਜੀ।
ਇਹ ਬਾਈ ਜੀ ਮਦੀਨਾ ਜੀ।
ਹਾਂ ਬਾਈ ਜੀ, ਮਦੀਨਾ ਜਿਹੜੀ ਨੇ ਭੁੱਟੋ ਨੂੰ ਹਰਾਇਆ ਸੀ ਦੂਜ ਬਹਿਮਣ ਜੀ।
ਅੱਛਾ ਜੀ, ਭੁੱਟੋ ਨੂੰ ਕਿੱਥੇ ਹਰਾਇਆ ਜੀ ਤੁਸੀਂ? ਠੀਕ ਹੈ ਜੀ,
ਇਹ ਕਬੂਤਰੀ ਦੁਬਾਰੇ ਭੂਰੀ ਨੇ ਪਤਾ ਨਹੀਂ ਰੱਬ ਜਾਣੇ ਵੀਹ ਮਿੰਟਾਂ 'ਚ ਸ਼ਾਮਲ ਨਹੀਂ ਕੀਤੀ, ਉੱਤੇ ਖੜੀ ਕੱਟੀ ਗਈ। ਸਾਢੇ ਸੱਤ ਭਾਈ ਆ ਜਿਹਦੇ ਔਲਖੀ ਭੂਰੀ ਮੋਟਰਸਾਈਕਲ ਜਿੱਦਾਂ ਮੈਂ ਐਂਟਰੀ 'ਚ ਛੱਡੀ ਜੀ, ਕਿਹਦੀ 'ਚ ਛੱਡੀ ਜੀ ਮੇਰੇ ਯਾਦ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਇਹ ਕੱਲੀ ਰਹਿ ਗਈ ਸੀ ਐਂਟਰੀ ਜੀ ਉਹਦੇ ਜੀ?
ਹਾਂ, ਸਾਢੇ ਸੱਤ ਵਜੇ ਬੈਠੀ ਹੈ ਜੀ ਮੇਰੀ ਆਹ ਕਬੂਤਰੀ ਉੱਤੇ ਔਲਖਾਂ ਪਿੰਡ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਸਾਨੂੰ ਦਿੱਸੀ ਨਹੀਂ, ਉੱਤੇ ਖੜੀ ਰਹੀ ਹੈ। ਬਾਈ ਮੂਸ਼ੀ ਨੂੰ ਵੀ ਆਖਿਆ ਮੈਂ ਰੰਗ ਵਿਖਾਈ ਜਾਂਦੀ ਹੈ ਕਬੂਤਰੀ, ਉਹ ਕਹਿੰਦਾ ਥੱਲੇ ਆ ਜਾਂਦੇ।
ਠੀਕ ਹੈ। ਤੁਹਾਡੀ ਬਹਿਮਣ ਜਿੱਤੀ ਹੈ ਜੀ ਇਹ।
ਹਾਂ, ਉਹ ਤੋਂ ਬਾਅਦ ਔਲਖੀ ਛੱਡੀ ਆ ਭੂਰੀ ਵਾਲੀ ਮੋਟਰਸਾਈਕਲ ਵਾਲੀ ਐਂਟਰੀ ਜੀ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਹ ਕਿਹੜੇ ਕਬੂਤਰ ਆ?
ਆਹ ਹੱਬੇ ਕਬੂਤਰ ਆ ਜੀ, ਹੱਬੇ ਦੀ ਭੈਣ ਆ ਮੇਰੇ ਕੋਲੇ।
ਇਹ ਹੱਬੇ ਜੀ, ਗਾਲੜਾ ਜੀ।
ਆਹ ਤਾਂ ਜੀ ਵੇਖਣ ਜੀ ਚੀਨਾ ਹੱਬਾ ਲੱਗਦਾ।
ਹਾਂ, ਗਾਲੜ ਵੱਜਦੇ ਆ ਜਿਹੜੇ ਜੀ।
ਠੀਕ ਹੈ ਜੀ, ਗਾਲੜਾ ਜੀ ਤੁਹਾਡੇ ਕੋਲ।
ਆਹ ਜੀ ਹੱਬੇ,
ਹੱਬੇ ਦੀ ਭੈਣ ਸਗੀ ਆ ਮੇਰੇ ਕੋਲੇ ਜੀ।
ਹੱਬੇ ਦੀ ਸਗੀ ਭੈਣ ਆ ਜੀ।
ਅੱਛਾ, ਉਹਦੀ ਪੱਠੀ ਹੈ ਜੀ ਗਾਂ ਇਹ
ਹਾਂ, ਉਹਦੀ ਪੱਠੀ ਆ ਜੀ ਉਹਦੀ।
ਆਹ ਵੇਖੋ ਜੀ,
ਹੱਬੇ ਦੀ ਭੈਣ ਦੀ ਪੱਠੀ ਹੈ ਜੀ ਇਹ ਗਾਲੜ ਕਬੂਤਰ ਬਾਈ ਟਿਵਾਣੇ ਵਾਲੇ। ਠੀਕ ਹੈ ਜੀ।
ਹਾਂਜੀ, ਇਹ ਰੋਜੀ ਦੇ ਭਰਾ ਦਾ
ਤੇ ਆਹ ਢਿੱਡ ਜਿਹੇ ਵਾਲਾ ਕਿਹੜਾ ਜੀ? ਠੀਕ ਹੈ ਜੀ, ਠੀਕ ਹੈ।
ਕਬੂਤਰੀ ਮੇਰੀ ਖੁੱਡੀਆਂ ਜਿੱਤੀ ਸੀ, ਨੱਬੇ ਸੌ ਕਬੂਤਰ ਸੀ ਉਹਦੇ।
ਅੱਛਾ ਜੀ, ਰੋ ਇਹ ਰੋਜੀ ਦੇ ਭਰਾ ਦਾ ਜੀ,
ਹਾਂ, ਉਹਦੇ ਬਾਈ ਮੂਸ਼ੀ ਨਾਲ ਬਾਜੀ ਵੰਡੀ ਆ ਮੈਂ ਚਾਰਾਂ।
ਸੌ ਕਬੂਤਰਾਂ ਦੀ ਬਾਜੀ ਚੋਂ ਜੇਤੂ ਰਹੀ ਆ ਜੀ ਇਹ।
ਇਹਦੀ ਮਾਂ
ਇਹਦੀ ਮਾਂ ਜੀ।
ਇਹਦੀ ਮਾਂ ਜੀ।
ਉਹ ਰੋਜੀ ਦਾ ਭਰਾ ਮਿਲਤਾ ਮੈਂ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਮਾਂ ਦੇ ਰੋਜੀ ਦੇ ਭਰਾ। ਹੁਣ ਜੀ ਆਪਾਂ ਅਗਲੇ ਖੁੱਡੇ 'ਚ ਵੇਹਣੇ ਆ ਕਿਹੜੀਆਂ ਕਿਹੜੀਆਂ ਨਸਲਾਂ ਇਹਨਾਂ ਦੇ ਕੋਲ।
ਹਾਂਜੀ, ਆ ਤੀਜੇ ਖੁੱਡੇ, ਤੀਜੇ ਖੁੱਡੇ ਜਾ ਕੇ ਜੀ।
ਆਹ ਪੱਠੇ ਕਢਾਏ ਆ ਜੀ ਮੈਂ।
ਇਹ ਕੀ ਹੈ ਜੀ? ਪੱਠੇ ਜੀ ਸਾਰੇ।
ਛੇਵਾਂ ਖੁੱਡਾ ਜੀ, ਤਿੰਨ ਥੱਲੇ ਤਿੰਨ ਕੋਠੇ ਉੱਤੇ।
ਹਾਂ, ਆਹ ਰੋਜੀ ਦੇ ਕਿੱਕਰ ਮਾਸਟਰ ਦੇ ਭਰਾ ਦਾ ਪੱਠਾ ਜੀ, ਰੋਜੀ ਦਾ ਪੱਠਾ
ਠੀਕ ਹੈ ਜੀ, ਇਹ
ਕਿੱਕਰ ਮਾਸਟਰ ਨਾਲ ਕਢਾਇਆ ਗਾ, ਕਿੱਕਰ ਮਾਸਟਰ ਦੀ ਧੀ ਲਾਤੀ ਜੀ ਮੈਂ, ਭੈਣ ਭਰਾ ਬਣਾਤੇ।
ਠੀਕ ਹੈ ਜੀ, ਇਹ ਰੋਜੀ ਦੇ ਉਹ ਹੈ ਜੀ ਖੂਨ ਚੋਂ।
ਹਾਂ ਹਾਂ, ਰੋਜੀ ਦੇ ਕੋਲ।
ਠੀਕ ਹੈ ਜੀ, ਇਹ ਪੱਠੇ ਹੈ ਜੀ ਤੁਸੀਂ ਕਢਾਏ ਹੋਏ ਜਿਹੜੇ।
ਹਾਂ,
ਠੀਕ ਹੈ ਜੀ।
ਆਹ ਸਰਦਾਰ ਦਾ ਕਾਲਾ ਕਬੂਤਰ ਜਿਹੜਾ ਕਹਿੰਦੇ ਸੀ ਉਹਦਾ ਪੋਤਾ ਮੇਰੇ ਕੋਲੇ ਧੂੜਕੋਟ ਜਿੱਤਿਆ ਕਾਂਤੇ ਦੇ ਪਿੰਡ ਦੁੱਸਰ।
ਅੱਛਾ ਜੀ, ਕਾਲੇ ਦਾ ਪੁੱਤ ਤੁਹਾਡੇ ਕੋਲੇ ਹੈ ਜੀ, ਧੂੜਕੋਟ ਵਾਲਾ।
ਹਾਂ, ਧੂੜਕੋਟ ਵਾਲਾ ਕਾਂਤੇ ਦੇ। ਹਾਂ, ਮੈਂ ਤੇ ਸਰਦਾਰ ਨੇ ਛੱਡਿਆ ਸੀ, ਦੁੱਸਰ ਜਿੱਤੇ, ਸਰਪੰਚ ਨੇ ਓਲਾ ਮਾਰੇ, ਮਗਰੋਂ ਅਸੀਂ ਗਏ ਹਾਂ।
ਹਾਂਜੀ, ਠੀਕ ਹੈ ਜੀ।
ਆਹ ਵੇਖੋ ਜੀ,
ਉਹਦਾ ਉਹਦਾ ਗਾਂ ਪੋਤਾ ਪੋਤਾ ਜੀ ਕਾਲੇ ਦਾ, ਇਹ
ਹਾਂ, ਕਾਲੇ ਦੇ ਪੁੱਤ ਦਾ ਪੋਤਾ ਜੀ।
ਕਾਲੇ ਦੇ ਪੁੱਤ ਦਾ। ਠੀਕ ਹੈ ਜੀ,
ਹਾਂ, ਕਾਲੇ ਦਾ ਪੋਤਾ ਮੇਰੇ ਕੋਲੇ ਧੂੜ ਕੋਟ ਬਾਈ ਜਿੱਤਿਆ, ਜਿੱਥੇ ਕਾਂਤੇ ਬਾਈ ਦੇ ਨਾਨਕੇ ਆ।
ਠੀਕ ਹੈ ਜੀ। ਇਹ ਸਾਰੇ ਬੱਚੇ ਕਢਾਏ ਹੋਏ ਹੈ ਤੁਸੀਂ।
ਹਾਂ, ਇਹ ਬੱਚੇ ਕਢਾਏ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਹ ਸਾਰੇ ਬੱਚੇ ਆ ਜੀ ਬਾਈ ਜੀ ਹਰਿਆਣੇ ਐਤਕੀ ਬਾਈਆਂ ਛੱਡਣ ਵਾਲੀ।
ਇਹ ਬਾਈ ਟਿਵਾਣੇ ਦੇ ਬੱਚੇ ਹੈ ਜੀ। ਗਾਂਹ ਵਾਲੇ ਸਾਲ ਨੂੰ ਬਾਈ ਤਿਆਰ ਕਰ ਰਿਹਾ, ਪਹਿਲੇ ਹੀ ਕਢਾ ਲਏ ਜੀ।
ਹਾਂ ਜੀ,
ਇਹ ਕਿਹੜੇ ਕਬੂਤਰਾਂ ਚੋਂ ਆ ਜੀ?
ਇਹ ਰੋਜੀ ਦੀ ਪੱਠੀ ਦਾ ਪੱਠਾ ਜੀ, ਕਿੱਕਰ ਮਾਸਟਰ ਨਾਲ ਕਰਾਸ ਕੀਤੇ ਆ।
ਠੀਕ ਹੈ ਜੀ।
ਹਲੇ ਹੋ ਜਾ ਤੇਰੇ ਭੈਣ ਚੋਦ ਇਹਦੀ ਨਾ
ਆਹ ਬਾਈ ਜੀ ਦੀਆਂ ਛਤਰੀਆਂ ਲੱਗੀਆਂ ਹੋਈਆਂ।
ਆਹ ਬਾਈ ਜੀ ਦੀਆਂ ਛਤਰੀਆਂ ਜੀ, ਕਬੂਤਰ ਛੱਡੇ ਹੋਏ ਆ, ਬਹੁਤ ਉੱਚੇ ਖੜੇ ਆ। ਆਜੋ ਬਾਈ ਜੀ ਨੂੰ ਮਿਲਦੇ ਆ। ਹਾਂਜੀ ਸਰ।
ਹਾਂ ਬਾਈ, ਇਹ ਕਿਰਾ ਮੈਂ ਬਾਈ ਛੱਡੀ ਫੀਟਰ ਤੇ ਜਾ ਕੇ ਜੰਟੇ ਦੇ ਪਿੰਡ ਆਲਮ ਵਾਲੇ ਬਾਈ ਦੇ ਕਬੂਤਰ ਲਿਆਏ ਮੈਂ ਸੂਲੇ ਕਾ ਤੋਂ ਬੱਚਾ, ਮੈਨੂੰ ਨਹੀਂ ਪਤਾ ਕਿਹੜਿਆਂ ਦਾ ਸੀਗਾ ਕਿਹੜਿਆਂ ਦਾ ਨਹੀਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਉੱਥੇ ਬਾਜੀ ਵੰਡੀ ਮੈਂ ਮੀਰ ਆਵਨਾ ਸੋਹਣੇ ਨਾਲ ਮੌੜਾਂ ਵਾਲੇ ਨਾਲ।
ਹਾਂਜੀ। ਠੀਕ ਹੈ ਜੀ।
ਤਿੰਨ ਵਜੇ ਹਾਰ ਜਿੱਤ ਹੋ ਗਈ ਸੀ, ਉਦੋਂ ਗਰਮੀ ਵਾਲੀ ਸੀ।
ਹਾਂਜੀ।
ਮੇਰਾ ਬੱਚਾ ਉੱਥੇ ਜਿੱਤ ਕੇ ਇੱਥੇ ਆਇਆ ਨਹੀਂ।
ਠੀਕ ਹੈ ਜੀ।
ਬਾਈ ਫੀਟਰ ਤੇ ਗਿਆ ਸੀ ਮੈਂ ਜੰਟੇ ਬਾਈ ਦੇ ਪਿੰਡ ਆਲਮ ਵਾਲੇ।
ਠੀਕ ਹੈ ਜੀ।
ਹਾਂ, ਉੱਥੇ ਰੌਲਾ ਆ ਪੈਂਦਾ ਸੀ, ਬਾਈ ਬੱਚਾ ਨਹੀਂ ਦੀਂਦਾ ਸੀ। ਸਾਡੇ ਪਿੰਡ ਦਾ ਪ੍ਰਾਹੁਣਾ ਸੀ, ਧੂਰਾ ਧੂਰਾ ਕੌਡੀ ਖੇਡਦਾ ਸੀ, ਉਹਨੇ ਮੇਰਾ ਬੱਚਾ ਵਿਖਾਇਆ। ਫਿਰ ਤਿੰਨਾਂ 'ਚ ਬਾਜੀ ਕਰਾਤੀ, ਪੰਜ ਸੌ ਰੁਪਈਆ ਮੁੱਢ ਸੀ ਉਹਦਾ।
ਠੀਕ ਹੈ ਜੀ।
ਤੇ ਤੁਹਾਡੇ ਸਭ ਤੋਂ ਮਨਪਸੰਦ ਕਬੂਤਰ ਕਿਹੜੇ ਆ ਜੀ?
ਮਨਪਸੰਦ ਤੋਂ ਕਬੂਤਰ ਮੈਂ ਹਜ਼ਾਰ ਵਾਲੇ ਜਸਵੀਰ ਦੇ ਡਾਇਆ ਘਰੇ, ਬਹੁਤ ਚੰਗੇ ਕਬੂਤਰ ਹੈ ਕਹਿੰਦਾ ਇਹਨਾਂ ਨੂੰ ਮੈਂ।
ਠੀਕ ਹੈ ਜੀ।
ਕਿੱਕਰ ਮਾਟਰਾ ਬਣਿਆ ਧੰਨੇ ਵਾਲੇ, ਇਹ ਵੀ ਮਨਪਸੰਦ ਆ ਸਰਪੰਚ ਦੇ ਘਰੇ ਕਬੂਤਰ।
ਸਰਦਾਰ ਦੇ ਘਰੇ ਡਾਏ ਆ ਜੀ।
ਹਾਂ ਹਾਂ, ਇਹ ਵੀ ਕਬੂਤਰ ਮੈਂ ਬਹੁਤ ਚੰਗੇ ਕਹਿੰਦਾ, ਜਿਹੜੇ ਕਿੱਕਰ ਮਾਟਰ ਸਾਡੇ ਕੋਲੇ ਡੱਬਾ ਆ ਗਿਆ ਸੀ, ਉੱਥੋਂ ਬਣੇ ਆ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹਾਂ, ਮੈਂ ਬਾਜੀ ਛੱਡੀ ਅੱਜ ਤੋਂ ਤੀਹ ਸਾਲ ਪਹਿਲਾਂ।
ਨਹੀਂ, ਤੁਹਾਡੀ ਸਭ ਤੋਂ ਕੋਈ ਪੁਰਾਣੀ ਯਾਦ ਦੱਸੋ ਜੀ, ਜਿੱਥੇ ਤੁਸੀਂ ਕੋਈ ਤੁਹਾਡੀ ਪੁਰਾਣੀ ਯਾਦ ਹੋ, ਮੈਚ ਫਸਿਆ ਹੋਵੇ ਕੋਈ, ਦੱਸੋ ਜੀ ਉਹ ਸਾਨੂੰ।
ਕਿਸੇ ਨਾਲ ਮੈਚ ਫਸਿਆ ਹੋਵੇ ਜੀ ਤੁਹਾਡਾ?
ਮੈਚ ਮੇਰਾ ਫਸਿਆ ਸੀ ਜੰਟੇ ਦੇ ਪਿੰਡ ਆਲਮ ਵਾਲੇ, ਜਵਾਕ ਜਿਹਾ ਹੁੰਦਾ ਸੀ,
ਹਾਂਜੀ।
ਠੀਕ ਹੈ ਜੀ।
ਸੋਹਣੇ ਨਾਲ ਮੌੜਾਂ ਵਾਲੇ ਨਾਲ, ਬਾਬੇ ਮੀਰ ਆਮਨਾ।
ਉਦੋਂ ਕਿੰਨੀ ਉਮਰ ਸੀ ਤੁਹਾਡੀ?
ਠੀਕ ਹੈ ਜੀ।
ਉਦੋਂ ਮੇਰੀ ਪੰਦਰਾਂ ਸਾਲ ਦੀ ਉਮਰ ਸੀ ਫੀਟਰ ਤੇ।
ਬਹੁਤ ਛੋਟੀ ਉਮਰ ਵਿੱਚ ਹੀ ਜੀ ਇਹਨਾਂ ਨੇ
ਹਾਂ
ਠੀਕ ਹੈ ਜੀ, ਫੇਰ?
ਵੱਡੇ ਵੱਡੇ ਖਿਡਾਰੀਆਂ ਨੂੰ ਹੱਥ ਵਿਖਾ ਦੇ।
ਹਾਂ, ਉੱਥੇ ਮੀਰ ਆਮਨਾ ਬਾਜੀ ਕੱਚੀ ਹੋਈ ਆ, ਬਾਬਾ ਜਿਉਂਦਾ ਸੀ ਸੋਹਣਾ ਮੌੜਾਂ ਵਾਲਾ, ਬਾਈ ਜੰਟੇ ਦੇ ਪਤਾ ਭਿੰਦਰ ਵੀ ਜਿਉਂਦਾ ਸੀ ਉਦੋਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਸਾਡੇ ਪਿੰਡ ਦਾ ਪ੍ਰਾਹੁਣਾ ਇੱਕ ਧੂਰਾ ਧੂਰਾ ਕੌਡੀ ਕੀ ਖੇਡਦਾ ਰਿਹਾ, ਉਹਨੇ ਬਾਈ ਮੈਨੂੰ ਮਤਲਬ ਸ਼ਾਮਲ ਕਰਾਇਆ, ਮੇਰਾ ਬੱਚਾ ਉੱਚਾ ਖੜਾ ਸੀ।
ਠੀਕ
ਠੀਕ ਹੈ ਜੀ।
ਪੰਜ ਸੌ ਰੁਪਈਆ ਮੁੱਢ ਸੀ ਉਹਦੇ, ਪੈਂਤੀ ਕਬੂਤਰ ਸੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਜੀ ਅਸੀਂ ਕੱਲ ਨੈੱਟ ਤੇ ਵੇਖੀ ਸੀ ਤੁਹਾਡੀ ਵੀਡੀਓ ਜੀ, ਕੱਲ ਤੁਸੀਂ ਦੂਸਰ ਸਾਂਭਿਆ ਸੀ ਕਿਸੇ ਦਾ ਬੱਚਾ ਕਲੀਆਂ ਦਾ ਕੋਠੇ ਤੇ ਬਹਿੰਦਾ, ਕਿਹਦਾ ਸੀ ਜੀ?
ਹਾਂ ਹਾਂ, ਉਹ ਜਵਾਕਾਂ ਦਾ ਬੱਚਾ ਕਬੂਤਰ ਸੰਭਾਲਿਆ ਸੀ ਮੈਂ, ਉਹ ਕੁੱਟੀ ਵਾਲਾ ਵੱਜਦਾ ਲਾਲ ਬਾਈ ਚ ਆਇਆ।
ਹਾਂਜੀ।
ਫੱਤੇ ਕਰੇ ਬਾਜੀ, ਪੰਜ ਕਬੂਤਰ ਮੁੜੇ ਸੀ, ਇੱਕ ਬਾਈ ਕੀਪੇ ਦਾ ਰਹਿ ਗਿਆ ਸੀ ਨਾਲ ਢਾਈ ਵਜੇ, ਇੱਕ ਮੇਰਾ ਬੱਚਾ ਸਾਢੇ ਛੇ ਛਤਰੀਆਂ ਲਵਾਤੀਆਂ, ਕੀਪੇ ਦਾ ਸੱਤ ਵਜੇ ਟੈਲੀਵਿਜ਼ਨ ਤੇ ਬਹਿ ਗਿਆ ਦਿਉਨ ਖੇੜੇ ਵਾਲਾ, ਮੇਰਾ ਸੱਤ ਪੰਜਾਹ ਤੇ ਡਿੱਗਿਆ ਕੋਠੇ ਤੇ।
ਹਾਂਜੀ। ਹਾਂਜੀ। ਇਹ ਪੌਣੇ। ਠੀਕ ਹੈ ਜੀ, ਬਹੁਤ ਤੁਹਾਡਾ ਮਤਲਬ ਦੂਸਰ ਜੀ, ਮਤਲਬ ਬਰਕੰਦੀ ਬਾਜੀ ਮੁੱਕ ਚੱਲੀ ਸੀ ਜੀ, ਇੱਧਰ ਫੱਤੇ ਖਰੇ ਉੱਡੀ ਜਾਂਦੀ ਸੀ ਅਜੇ।
ਹਾਂ, ਦੋਵਾਂ ਦਾ ਸਾਡਾ ਬਹੁਤ ਉੱਡਿਆ। ਹਾਂ, ਫਿਰ ਕੀਪੇ ਦੀ ਦੂਸਰ ਵੀ ਚੰਗੀ ਹੈ ਜੀ, ਮੇਰੀ ਵੀ ਚੰਗੀ ਹੈ ਸਾਡੇ।
ਅੱਛਾ ਜੀ, ਤੁਹਾਡੇ ਏਰੀਏ 'ਚ ਇੱਥੇ ਦੂਸਰ ਦੇ ਖਰਾੜੀ ਤੁਸੀਂ ਟੌਪ ਤੇ ਐਟਮ ਆ।
ਠੀਕ ਹੈ ਜੀ।
ਹਾਂ, ਮੈਂ ਤੇ ਕੀਪਾ ਟੌਪ ਆ, ਸਾਡੀ ਹਾਰ ਜਿੱਤ ਹੁੰਦੀ ਆ ਜੀ।
ਅੱਛਾ ਅੱਛਾ ਜੀ, ਕੀਪੇ ਮਲੋਟ ਦਾ ਤੇ ਤੁਹਾਡੀ ਹਾਰ ਜਿੱਤ ਹੁੰਦੀ ਹੈ ਜੀ।
ਹਾਂ, ਜਿੱਦੇ ਸਾਡੇ ਕਬੂਤਰ ਵਿੱਚ ਹੋਣ ਉਹਦੇ ਸਾਡੇ ਕਬੂਤਰ ਉੱਡਦੇ ਆ ਏਰੀਏ 'ਚ।
ਠੀਕ ਹੈ, ਠੀਕ ਹੈ, ਹਰ ਇੱਕ ਨਹੀਂ ਮਤਲਬ।
ਤੁਹਾਡਾ ਜੀ ਗੁੜ ਵੀ ਬਹੁਤ ਟੌਪ ਦਾ ਮੰਨਿਆ ਜਾਂਦਾ ਜੀ
ਹਾਂ, ਉਹ ਮੈਂ
ਮੈਂ ਸੁਣਿਆ ਤੁਹਾਡਾ
ਪੰਜਾਬ 'ਚ।
ਸਾਰੇ ਵਰਤਦੇ ਹਾਂ।
ਗੁੜ ਬਹੁਤ ਦੱਸ ਰਹੇ ਜੀ, ਕੀ ਤੋਂ ਸਿੱਖਿਆ ਜੀ ਤੁਸੀਂ ਉਹ?
ਹਾਂ, ਉਹ ਬਹੁਤ ਵਧੀਆ ਸਾਰੇ ਵਰਤਦੇ ਆ। ਉਹ ਜਸਵੀਰ ਤੋਂ, ਸਰਦਾਰ ਤੋਂ।
ਠੀਕ ਹੈ, ਉਹ ਗੁੜ ਮਤਲਬ ਪੰਜਾਬ 'ਚ ਤੁਹਾਡੇ ਕੋਲੇ ਕਿ ਹਰ ਕੋਲੇ ਹੈ ਜੀ ਉਹ?
ਠੀਕ ਹੈ।
ਨਾ ਹਰ ਇੱਕ ਕੋਲੇ ਨਹੀਂ, ਸਰਦਾਰ ਬਿਨਾਂ ਨਾ ਬਣਦਾ, ਉਹਨੇ ਮੈਨੂੰ ਸਿਖਾਇਆ।
ਠੀਕ ਹੈ ਜੀ।
ਅੱਛਾ ਜੀ, ਉੱਥੇ ਕੋਲੇ ਬਣਦਾ ਇਹ ਗੁੜ।
ਹਾਂ, ਉਹ ਜਸਵੀਰ ਨੇ ਮੈਨੂੰ ਸਿਖਾਇਆ। ਠੀਕ ਆ, ਗਿੱਦੀ ਮੇਰਾ ਗੁਰੂ ਸੀ।
ਠੀਕ ਹੈ ਜੀ।
ਠੀਕ ਹੈ, ਗਿੱਦੀ ਤੁਹਾਡਾ ਗੁਰੂ ਹੈ ਜੀ।
ਹਾਂ, ਉਸ ਟਾਈਮ 'ਚ ਨਿੱਕਰ ਦਿੱਤੀ ਸੀ ਮੈਂ ਆਪਦੇ ਗੁਰੂ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਸਰਦਾਰ ਵਾਲੇ ਕਬੂਤਰ ਵੀ ਤੁਹਾਡੇ ਕੋਲੇ ਹੋਣਗੇ ਜੀ ਫਿਰ?
ਹੈਗੇ ਆ ਸਰਦਾਰ ਵਾਲੇ ਕਬੂਤਰ, ਕਾਲੇ ਦਾ ਪੁੱਤ ਮੇਰੇ ਕੋਲੇ ਆ, ਹਜ਼ਾਰ ਵਾਲੀ ਕਬੂਤਰੀ ਮੇਰੇ ਕੋਲੇ ਆ।
ਠੀਕ ਹੈ ਜੀ, ਠੀਕ ਹੈ। ਹੋਰ ਗਾਲੜਾ ਗਾਲੜਾ ਜੀ?
ਹਾਂ, ਗੱਲ ਨਾ ਜੋ ਹੱਬੇ ਦੀ ਭੈਣ ਮੇਰੇ ਕੋਲੇ ਆ।
ਠੀਕ ਹੈ ਜੀ, ਫਿਰ ਕਬੂਤਰ ਤੁਹਾਡੇ ਕੋਲੇ ਟੌਪ ਦੇ ਹੈਗੇ ਜੀ ਇਸ ਟਾਈਮ ਸਰਦਾਰ ਦੇ ਜਸਵੀਰ ਵਾਲੇ।
ਹਾਂ, ਇੱਕ ਹੱਬੇ ਦੀ ਭੈਣ ਠਾੜੀ ਮਰ ਗਈ ਸੀ, ਢਾਈ ਵਜੇ ਹਾਰ ਜਿੱਤ ਹੁੰਦੀ, ਉਹਦੇ ਗੁੜੀ ਵਾਲੇ ਲੰਡੇ ਨੂੰ ਹਿੱਸਾ ਦਿੱਤਾ ਸੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਬਾਈ ਟਿਵਾਣੇ ਦਾ।
ਹਾਂ,
ਇੱਧਰ ਬਾਈ ਟਿਵਾਣੇ ਦਾ ਲਾਲ ਬਈ ਪਿੰਡ ਦੇਖ ਲਓ।
ਉਹ ਗੱਲ
ਆਹ ਪਿੰਡ ਵੇਖ ਲਓ ਜੀ ਇਹਨਾਂ ਦਾ।
ਜਾਓ ਨਾ ਉਧਰ ਯਾਰ ਉਹਦੇ ਕੋਲੇ ਜਾਓ ਆ ਵੇ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਪਸੰਦ ਕਰਨਾ ਤੇ ਸ਼ੇਅਰ ਵੀ ਕਰਨੀ। Thank you ਜੀ, ਧੰਨਵਾਦ।
ਉਹ ਦੂਜੇ ਵੀ ਬਣਾਉਣੇ ਉਧਰ।